ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਉਣ ਦੇ ਮਹੀਨੇ ਦੇ ਮੀਂਹ ਪੈ ਰਹੇ ਆ ਤੇ ਇੱਕ ਜੱਟ ਜਾਂ ਇੱਕ ਕਿਸਾਨ, ਮੈਂ ਕਹਿੰਦਾ, ਉਦੋਂ ਸਭ ਤੋਂ ਜ਼ਿਆਦਾ ਖੁਸ਼ ਹੁੰਦਾ ਜਦੋਂ ਫਸਲ ਇੱਦਾਂ ਲਹਿਰਾਉਂਦੀ ਹੋਵੇ ਤੇ ਸਾਉਣ ਦਾ ਮਹੀਨਾ ਹੋਵੇ, ਮੀਂਹ ਪੈਂਦਾ ਹੋਵੇ। ਕਿਉਂਕਿ ਜਦੋਂ ਮੀਂਹ ਪੈਂਦਾ ਨਾ, ਤੇ ਫਿਰ ਜਦੋਂ ਖੇਤਾਂ ਵੱਲ ਗੇੜਾ ਮਾਰੀਦਾ ਤੇ ਫਸਲ ਵੱਲ ਦੇਖੀਦਾ, ਤਾਂ ਫਸਲ ਵੀ ਮੂਹਰਿਓਂ ਫਿਰ ਇੱਕ ਹਿਸਾਬ ਦੀ ਨੱਚਦੀ ਹੁੰਦੀ ਆ। ਤੇ ਬਾਕੀ ਆਪਣੇ ਜੱਟਾਂ ਦੇ ਮੁੰਡਿਆਂ ਦੇ ਵੀ ਕੁਆਟਰਲੀ ਟਾਰਗੇਟਸ ਹੁੰਦੇ ਆ ਮੋਸਟਲੀ, ਕਿ ਜਿੱਦਾਂ ਝੋਨਾ ਲਾਉਣ ਦਾ ਸੀਜ਼ਨ ਹੋ ਗਿਆ, ਉਸ ਤੋਂ ਬਾਅਦ ਝੋਨਾ ਵੱਢਣ ਦਾ ਸੀਜ਼ਨ ਹੋ ਗਿਆ, ਆਲੂ ਲਾਉਣ ਦਾ ਸੀਜ਼ਨ ਹੋ ਗਿਆ, ਆਲੂ ਲਾਉਣ ਦਾ ਸੀਜ਼ਨ ਹੋ ਗਿਆ, ਕਣਕ ਬੀਜਣ ਦਾ ਸੀਜ਼ਨ ਹੋ ਗਿਆ, ਕਣਕ ਵੱਢਣ ਦਾ ਸੀਜ਼ਨ ਹੋ ਗਿਆ, ਮੱਕੀ ਬੀਜਣ ਦਾ ਸੀਜ਼ਨ ਹੋ ਗਿਆ, ਮੱਕੀ ਵੱਢਣ ਦਾ। ਸਾਡੇ ਤਾਂ ਇਹੋ ਹੀ ਕੁਆਟਰਲੀ ਟਾਰਗੇਟਸ ਹੁੰਦੇ ਆ ਤੇ ਉਹਨਾਂ ਨੂੰ ਕਿੱਦਾਂ ਅਚੀਵ ਕਰਨਾ ਸਾਰਿਆਂ ਦਾ ਆਪੋ ਆਪਣਾ ਤਰੀਕਾ। ਤੇ ਬਸ ਇਹੋ ਹੀ ਆਪਣੇ ਕੰਮ 'ਚ ਖੁਸ਼ੀ ਲੱਭੀ ਦੀ ਆ। ਤੇ ਕਿਉਂਕਿ ਕੋਈ ਵੀ ਫਸਲ ਆ ਜਦੋਂ ਬੀਜੀ ਦੀ ਆ, ਭਾਵੇਂ ਆਲੂ ਹੋਣ, ਕਣਕ ਹੋਵੇ, ਝੋਨਾ ਹੋਵੇ, ਮੱਕੀ ਹੋਵੇ, ਤੇ ਜਦੋਂ ਵਧੀਆ ਸੋਹਣੀ ਨਿਕਲ ਆਉਂਦੀ ਆ ਫਸਲ ਮਿੱਟੀ 'ਚੋਂ ਤੇ ਰੰਗ ਰੂਪ ਸੋਹਣਾ ਹੁੰਦਾ ਆ, ਤੇ ਉਹਨੂੰ ਦੇਖ ਕੇ ਜਿਹੜੀ ਖੁਸ਼ੀ ਮਿਲਦੀ ਆ, ਤੇ ਉਹ ਜਿਹੜੇ ਆਪਣੇ ਕਿਸਾਨ ਆ ਜਾਂ ਜੱਟ ਭਰਾ ਉਹੀ ਸਮਝ ਸਕਦੇ ਆ ਕਿੱਦਾਂ ਦੀ ਫੀਲਿੰਗ ਹੁੰਦੀ ਆ। ਫਿਰ ਉਹ ਫਸਲ ਨੂੰ ਪੁੱਤਾਂ ਵਾਂਗੂ ਪਾਲਣਾ, ਕਦੀ ਉਹਦੇ ਵਿੱਚ ਕੋਈ ਜੇ ਨੁਕਸ ਆ ਜਾਵੇ ਉਹਨੂੰ ਸੋਧਣਾ, ਕੋਈ ਪ੍ਰੋਬਲਮ ਆ ਗਈ, ਹਰੇਕ ਫਸਲ ਨੂੰ ਪੁੱਤਾਂ ਵਾਂਗੂ ਹੀ ਪਾਲ ਹੁੰਦਾ। ਤੇ ਜੇ ਨਾ ਧਿਆਨ ਦਈਏ ਤਾਂ ਫਿਰ ਕੁਛ ਨਹੀਂ ਪੱਲੇ ਪੈਂਦਾ ਅੱਜ ਕੱਲ੍ਹ ਦੇ ਟਾਈਮ 'ਚ। ਉਹਨੂੰ ਸਾਂਭਣਾ ਤੇ ਉਸ ਤੋਂ ਸਾਂਭ ਕੇ ਬਾਅਦ 'ਚੋਂ ਜਦੋਂ ਉਹਨੂੰ ਕੱਟਣਾ ਫਸਲ ਨੂੰ, ਤੇ ਉਹ ਵੀ ਇੱਕ ਅਲੱਗ ਹੀ ਫੀਲਿੰਗ ਹੁੰਦੀ ਆ ਜਦੋਂ ਕਣਕ ਨੂੰ ਮੰਡੀ ਵਿੱਚ ਤੋਲ ਕੇ ਵੇਚ ਕੇ ਆਈਦਾ ਜਾਂ ਝੋਨੇ ਨੂੰ ਮੰਡੀ 'ਚ ਵੇਚ ਕੇ ਆਈਦਾ, ਤੇ ਉਹ ਜਿਹੜੀ ਇੱਕ ਫੀਲਿੰਗ ਹੁੰਦੀ ਆ ਉਹ ਅਲੱਗ ਹੀ ਹੁੰਦੀ ਆ।
ਅਤੇ ਬਹੁਤ ਸਾਰੀਆਂ ਪ੍ਰੋਬਲਮਸ ਵੀ ਹੁੰਦੀਆਂ ਆ। ਪਿਛਲੇ ਸਾਲ ਤਾਂ ਝੋਨਾ ਬਹੁਤ ਔਖੇ ਹੋ ਕੇ ਵੇਚਿਆ ਸੀ ਸਾਰਿਆਂ ਨੇ ਹੀ। ਮੰਡੀਆਂ ਦੇ ਵਿੱਚ ਬਹੁਤ ਸਾਰੀ ਖੱਜਲ ਖਰਾਬੀ, ਦੋ ਦੋ ਮਹੀਨੇ ਮੰਡੀਆਂ 'ਚ ਹੀ ਲੰਘ ਗਏ ਸੀਗੇ। ਅਤੇ ਪਰ ਇਹੀ ਲਾਈਫ ਆ, ਹਰੇਕ ਚੀਜ਼ ਦਾ ਸਲੂਸ਼ਨ ਹੁੰਦਾ ਆ। ਇੱਕ ਪ੍ਰੋਬਲਮ ਸੋਲਵ ਹੋਊਗੀ ਤਾਂ ਦੂਜੀ ਨਵੀਂ ਤੁਹਾਡੇ ਸਾਹਮਣੇ ਆਊਗੀ, ਫਿਰ ਆਪਾਂ ਉਹਦਾ ਸਲੂਸ਼ਨ ਲੱਭਾਂਗੇ। ਸਲੂਸ਼ਨ ਦੇ ਨਾਲ ਹੀ ਫਿਰ ਬੰਦਾ ਖੁਸ਼ ਵੀ ਹੁੰਦਾ ਕਿ ਹਾਂ, ਮੈਂ ਇਹਨੂੰ ਸੋਲਵ ਕਰ ਲਿਆ, ਇਹ ਚੀਜ਼ ਨੂੰ, ਇਹ ਪ੍ਰੋਬਲਮ ਨੂੰ। ਅਤੇ ਜੇ ਕੋਈ ਲਾਈਫ 'ਚ ਪ੍ਰੋਬਲਮ ਹੀ ਨਹੀਂ ਹੋਈ ਤਾਂ ਫਿਰ ਲਾਈਫ ਇੱਕ ਆਈਡਲ ਜਿਹੀ ਹੋ ਜਾਂਦੀ ਆ ਅਤੇ ਉਹ ਜ਼ਿੰਦਗੀ ਜੀਣ ਦਾ ਫਿਰ ਸਵਾਦ ਵੀ ਨਹੀਂ ਰਹਿੰਦਾ। ਸੋ ਖੇਤਾਂ ਵਿੱਚ ਗੇੜਾ ਮਾਰਨ ਆਏ ਸੀ ਅੱਜ ਸਵੇਰੇ ਸਵੇਰੇ, ਅਤੇ ਰਾਤੀ ਵੀ ਮੀਂਹ ਪਿਆ ਅਤੇ ਫਸਲ ਵੱਲ ਦੇਖ ਕੇ ਰੂਹ ਖੁਸ਼ ਹੋ ਜਾਂਦੀ ਆ। ਅਤੇ ਸੋ ਇਹ ਤਾਂ ਹੋ ਗਈਆਂ ਗੱਲਾਂ ਜਿਹੜੀਆਂ ਫੀਲਿੰਗਸ ਆ ਸਾਡੀਆਂ। ਹੁਣ ਆਪਾਂ ਆਉਂਦੇ ਹਾਂ ਮੁੱਦੇ ਦੀ ਗੱਲ 'ਤੇ ਕਿ ਸਾਨੂੰ ਸਾਡੇ ਤੋਂ ਤਾਂ ਚਲੋ ਸਾਰੇ ਸਿਆਣੇ ਹੀ ਆ, ਪਰ ਫਿਰ ਵੀ ਇਸ ਟੋਪਿਕ 'ਤੇ ਸਾਨੂੰ ਗੱਲ ਕਰਨੀ ਚਾਹੀਦੀ ਆ, ਕਿਉਂਕਿ ਅਸੀਂ ਜ਼ਿਮੀਂਦਾਰ ਲੋਕ ਹਮੇਸ਼ਾ ਹੀ ਕਹਿੰਦੇ ਹੁੰਦੇ ਨਾ, ਜ਼ਿਮੀਂਦਾਰਾ ਘਾਟੇ ਦਾ ਸੌਦਾ। ਸੋ ਆਪਾਂ ਇਹਨੂੰ ਘਾਟੇ, ਇਹ ਵਾਲੀ ਲਾਈਨ ਨੂੰ ਕੱਟ ਕੇ, ਜਾਣੀ ਕਿ ਇਹ ਇੱਕ ਜਿਹੜਾ ਮਿੱਥ ਬਣਿਆ ਨਾ, ਇਹਨੂੰ ਤੋੜ ਕੇ ਇਹਨੂੰ ਸਹੀ ਕਰੀਏ। ਜ਼ਿਮੀਂਦਾਰਾ ਘਾਟੇ ਦਾ ਸੌਦਾ ਹੋ ਹੀ ਨਹੀਂ ਸਕਦਾ। ਸਾਡੀ ਮਿੱਟੀ ਸੋਨਾ ਪੈਦਾ ਕਰ ਸਕਦੀ ਆ, ਇੰਨੇ ਕੁਆਂਟਲ, ਇੰਨੇ ਮਣਾਂ 'ਚ ਫਸਲ ਪੈਦਾ ਕਰ ਸਕਦੀ ਆ, ਤਾਂ ਆਪਾਂ ਘਾਟੇ ਵਾਲਾ ਸੌਦਾ ਕਿੱਦਾਂ ਕਹਿ ਸਕਦੇ ਹਾਂ? ਇਹ ਸਾਨੂੰ ਕਹਿਣਾ ਹੀ ਨਹੀਂ ਚਾਹੀਦਾ। ਸਿਰਫ ਸਾਨੂੰ ਕੁਛ ਆਪਣੇ ਟਾਰਗੇਟਸ ਰੱਖਣੇ ਚਾਹੀਦੇ ਆ ਹਰ ਇੱਕ ਫਸਲ ਦੇ, ਕਿਉਂਕਿ ਬਾਣੀਆ ਹੋ ਗਿਆ ਜਾਂ ਕੋਈ ਕੰਪਨੀ ਹੋ ਗਈ, ਕੁਛ ਵੀ ਆ, ਹਰ ਉਸ ਜਿਹੜੀ ਇੱਕ ਕੰਪਨੀ ਆ ਜਾਂ ਕੋਈ ਵੀ ਬਾਣੀਆ ਨਾ, ਉਹਨਾਂ ਨੇ ਇੱਕ ਕਹਿ ਲਓ ਕਿ ਉਹਨਾਂ ਦੀ ਇੱਕ ਬੈਲੈਂਸ ਸ਼ੀਟ ਹੁੰਦੀ ਆ ਜਾਂ ਉਹਨਾਂ ਦੀ ਇੱਕ ਕਾਪੀ ਲਾਈ ਹੁੰਦੀ ਆ ਉਹਨਾਂ ਨੇ, ਉਹਦੇ 'ਤੇ ਉਹ ਇਕੱਲਾ ਇਕੱਲਾ ਖਰਚਾ, ਇਕੱਲਾ ਇਕੱਲਾ ਜਿਹੜੀ ਉਹਨਾਂ ਦੀ ਟਰਨਓਵਰ ਹੋਈ ਆ ਅਤੇ ਜੋ ਉਹਨਾਂ ਨੂੰ ਪ੍ਰੋਫਿਟ ਹੋਇਆ ਆ, ਕਿੱਥੋਂ ਪੈਸਾ ਆਇਆ, ਕਿੱਥੇ ਗਿਆ, ਉਹ ਲਿਖਦੇ ਆ। ਸੋ ਫਸਟ ਲੈਸਨ ਤਾਂ ਇਹੋ ਹੀ ਆ ਕਿ ਹਮੇਸ਼ਾ ਆਪਣੇ ਖਰਚੇ, ਆਪਣੇ ਐਕਸਪੈਂਸ, ਆਪਣਾ ਮੁਨਾਫਾ, ਆਪਣਾ ਪ੍ਰੋਫਿਟ ਅਤੇ ਸਾਡੀ ਆਮਦਨ ਜੋ ਵੀ ਆ, ਸਾਡੀ ਟਰਨਓਵਰ ਕੀ ਆ ਫਸਲ ਤੋਂ, ਸਾਨੂੰ ਲਿਖਣੀ ਚਾਹੀਦੀ ਆ। ਅਤੇ ਜਦੋਂ ਆਪਾਂ ਇਹ ਚੀਜ਼ਾਂ ਲਿਖਣ ਲੱਗ ਪਏ ਨਾ, ਤੇ ਕਹਿ ਲਓ ਇੱਕ ਕਹਿੰਦੇ ਹੁੰਦੇ ਆ ਨਾ ਕਿ ਹਨੇਰੇ 'ਚ ਟੱਕਰਾਂ ਮਾਰਨ ਵਾਲਾ ਕੰਮ ਹੁੰਦਾ ਆ ਉਹ, ਬਸ ਉਹ ਜਿਹੜਾ ਹਨੇਰਾ ਉਹ ਫਿਰ ਸਾਫ਼ ਹੋ ਜਾਣਾ। ਇੱਕ ਆਪਾਂ ਨੂੰ ਸਾਹਮਣੇ ਇਮੇਜ, ਫੋਟੋ ਸਾਹਮਣੇ ਕਲੀਅਰ ਦਿਸਣ ਲੱਗ ਪੈਣੀ ਆ ਕਿ ਸਾਨੂੰ ਕੀ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਜਦੋਂ ਸਾਨੂੰ ਪਤਾ ਹੀ ਨਹੀਂ ਕਿ ਆਪਾਂ ਕਿੱਥੇ ਪੈਸਾ ਖਰਚਦੇ ਹਾਂ, ਕੀ ਸਾਨੂੰ ਆਮਦਨ ਆ, ਅਤੇ ਫਸਲ ਹਾਲੇ ਵੱਢੀ ਨਹੀਂ ਹੁੰਦੀ, ਖਰਚੇ ਆਪਾਂ ਪਹਿਲਾਂ ਹੀ ਇੱਕ ਦੂਜੇ ਤੋਂ ਫੜ ਕੇ ਕਰ ਲੈਂਦੇ ਹਾਂ। ਨੋ ਡਾਊਟ ਲਾਈਫ 'ਚ ਬਹੁਤ ਮਜਬੂਰੀਆਂ ਹੁੰਦੀਆਂ ਆ, ਪੈਸੇ ਫੜਨੇ ਵੀ ਪੈਂਦੇ ਆ ਕਈ ਵਾਰੀ। ਹਰ ਇੱਕ ਬੰਦੇ ਦੀ ਸਿਚੁਏਸ਼ਨ ਸੇਮ ਨਹੀਂ ਹੁੰਦੀ। ਕਈਆਂ ਨੂੰ ਜੱਦੀ ਪੁਸ਼ਤੀ ਕਰਜ਼ਾ ਮਿਲਿਆ ਹੁੰਦਾ ਆ, ਪਰ ਫੇਰ ਵੀ ਆਪਾਂ ਨੂੰ ਆਦਤ ਪਾਈਏ, ਆਪਾਂ ਲਿਖਣਾ ਸ਼ੁਰੂ ਕਰੀਏ। ਅੱਜ ਕੱਲ੍ਹ ਤਾਂ ਕਿਹੜਾ ਕਾਪੀ ਲੈ ਕੇ ਲਿਖਣਾ ਆ, ਫੋਨ ਦੇ ਵਿੱਚ ਨੋਟਸ ਬਣਾਈਏ, ਕੱਲੀ ਕੱਲੀ ਫਸਲ 'ਤੇ ਖਰਚਾ ਕਿੰਨਾ ਆਉਂਦਾ, ਕਿੱਥੇ ਕਿੱਥੇ ਆਪਾਂ ਪੈਸੇ ਖਰਚਦੇ ਹਾਂ। ਪੈਸੇ ਨੂੰ ਯੂਟੀਲਾਈਜ਼ ਕਰਨਾ ਸਿੱਖੀਏ, ਪੈਸਾ ਕਮਾ ਤਾਂ ਹਰ ਕੋਈ ਲੈਂਦਾ ਆ। ਮੇਨ ਗੱਲ ਇਹੀ ਆ। ਅੱਜ ਦੀ ਵੀਡੀਓ ਇੱਥੇ ਹੀ ਆਪਾਂ ਐਂਡ ਕਰਾਂਗੇ ਅਤੇ ਕੋਸ਼ਿਸ਼ ਕਰਿਆ ਕਰਾਂਗੇ ਮਹੀਨੇ 'ਚ ਇੱਕ ਦੋ ਵੀਡੀਓਜ਼ ਫਾਈਨੈਂਸ਼ੀਅਲ ਗੱਲਾਂ 'ਤੇ ਵੀ ਆਪਾਂ ਪਾਇਆ ਕਰਾਂਗੇ। ਅਤੇ ਇੱਥੇ ਆਪਾਂ ਖਤਮ ਕਰਦੇ ਹਾਂ ਕਿ ਪੈਸਾ ਤਾਂ ਹਰ ਕੋਈ ਕਮਾ ਲੈਂਦਾ ਲਾਈਫ 'ਚ, ਪਰ ਅਕੋਰਡਿੰਗ ਟੂ ਮੀ ਤਰੱਕੀ ਉਹੀ ਕਰਦਾ ਜਿਹੜਾ ਉਹਨੂੰ ਯੂਟੀਲਾਈਜ਼ ਸਹੀ ਕਰਦਾ, ਉਹਨੂੰ ਵਰਤਦਾ, ਪੈਸੇ ਦੀ ਵਰਤੋਂ ਸਹੀ ਕਰਦਾ, ਜੋ ਬੰਦੇ ਨੂੰ ਪਤਾ ਹੁੰਦਾ ਕਿ ਮੈਂ ਕਿੱਥੇ ਖਰਚਣੇ ਆ। ਆ ਦੇਖੋ ਜੀ, ਸ਼ਰੇਆਮ ਦਿਨ ਦਿਹਾੜੇ ਬਦਮਾਸ਼ੀ, ਸਾਡੇ ਘਰੇ ਲੈ ਕੇ ਦਾਤ ਲੈ ਕੇ ਵੜੇ ਆ। ਸ਼ਰੇਆਮ ਸਾਡੀ ਸੁਣਵਾਈ ਕੀਤੀ ਜਾਵੇ। ਸਵੇਰ ਦੇ ਘੁੰਮ ਰਹੇ ਸਾਡੇ ਘਰ ਦੁਆਲੇ ਤੇ ਹੁਣ ਅੰਦਰ ਵੜ ਗਏ ਆ ਦਾਤ ਲੈ ਕੇ। ਸ਼ਰੇਆਮ ਬਦਮਾਸ਼ੀ ਤੇ ਸਾਡੀ ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ। ਤੇ ਦੇਖੋ ਦੰਦ ਕੱਢਣ ਦੇ ਆ।